Channel India crime news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸੀਐਸਸੀ ਭੈਣੀ ਮੀਆਂ ਖਾਂ ਜੇਰੇ ਇਲਾਜ ਪੀੜਤ ਔਰਤ ਦੇ ਵੱਲੋਂ ਆਪਣੇ ਸਹੁਰਾ ਪਰਿਵਾਰ ਤੇ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਆਰੋਪ ਲਗਾਏ ਨੇ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਸਹੁਰਾ ਪਰਿਵਾਰ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਆ ਅਤੇ ਦਾਜ ਦੀ ਮੰਗ ਕੀਤੀ ਜਾਂਦੀ ਹੈ, ਦਾਜ ਦੇ ਵਿੱਚ ਗੱਡੀ ਦੀ ਮੰਗ ਅ, ਹੁੰਦੀ ਹੈ। ਤਾਂ ਉਹਨਾਂ ਦੱਸਿਆ ਕਿ ਹੁਣ ਬੀਤੇ ਦਿਨ ਵੀ ਜਿਹੜੀ ਉਹਨਾਂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਹੁਣ ਜੇਰੇ ਇਲਾਜ ਸੀਐਸਸੀ ਭੈਣੀ ਮੀਆਂ ਖਾਂ ਵਿਖੇ ਦਾਖਲ ਹੈ। ਤਾਂ ਉੱਥੇ ਹੀ ਅ, ਲੜਕੀ ਦੇ ਮਾਤਾ ਪਿਤਾ ਦੇ ਵੱਲੋਂ ਵੀ ਸਹੁਰਾ ਪਰਿਵਾਰ ਦੇ ਗੰਭੀਰ ਆਰੋਪ ਲਗਾਉਂਦਿਆਂ ਕਿਹਾ ਕਿ ਲਗਾਤਾਰ ਪਿਛਲੇ ਸਮੇਂ ਤੋਂ ਸਾਡੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਜਾ ਰਿਹਾ ਤੇ ਕੁੱਟਮਾਰ ਕੀਤੀ ਜਾਂਦੀ ਹੈ। ਇਸ ਸੰਬੰਧੀ ਜਦ ਪੀੜਤ ਮਹਿਲਾ ਦੇ ਪਤੀ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਆਪਣੇ ਉੱਤੇ ਲੱਗੇ ਸਾਰੇ ਆਰੋਪ ਨਕਾਰਦੇ ਨਜ਼ਰੀ ਆਏ। ਇਸ ਮਾਮਲੇ ਸੰਬੰਧੀ ਜਦ ਪੁਲਿਸ ਪ੍ਰਸ਼ਾਸਨ ਦਾ ਪੱਖ ਜਾਣਨਾ ਚਾਹਿਆ ਤਾਂ ਕੈਮਰੇ ਦੇ ਸਾਹਮਣੇ ਕੁਝ ਵੀ ਕਹਿਣ ਤੋਂ ਮਨਾ ਕਰ ਦਿੱਤਾ ਥਾਣਾ ਮੁਖੀ ਭੈਣੀ ਮੀਆਂ ਖਾਨ ਨੇ। ਤਾਂ ਦੇਖਣਾ ਇਹ ਹੋਵੇਗਾ ਕਿ ਕਦ ਤੱਕ ਪੀੜਤ ਮਹਿਲਾ ਨੂੰ ਇਨਸਾਫ ਮਿਲ ਜਾਂਦਾ, ਕਿ ਅ, ਜਿਹੜਾ ਇਸ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖਦੇ ਰਹੋ India Crime News. ਪੱਤਰਕਾਰ ਜਤਿੰਦਰ ਸੋਢੀ ਤੇ ਕਮਲਜੀਤ ਕੌਰ ਦੀ ਇਹ ਖਾਸ ਰਿਪੋਰਟ।
ਕੀ ਨਾਮ ਜੀ ਤੁਹਾਡਾ?
ਸਿਮਰਨਜੀਤ ਕੌਰ।
ਸਿਮਰਨ ਜੀ, ਕੀ ਵਾਕਿਆ ਹੋਇਆ?
ਗੱਡੀ ਮੰਗਦੇ ਆ।
ਕੌਣ ਮੰਗਦਾ ਗੱਡੀ?
ਘਰ ਵਾਲੇ ਸਾਰੇ ਉੱਧਰ ਦੇ ਸਹੁਰੇ।
ਕੀ ਨਾਮ ਉਹਨਾਂ ਦਾ?
ਗੁਰਪ੍ਰੀਤ ਸਿੰਘ, ਸਾਹਿਬ ਸਿੰਘ, ਕਮਲਜੀਤ ਕੌਰ। ਰਾਤ ਨੂੰ ਕੁੱਟਦੇ ਮਾਰਦੇ, ਗਲ 'ਚ ਚੁੰਨੀਆਂ ਪਾ ਕੇ ਫਾਹਾ ਦਿੰਦੇ ਆ।
ਹਸਪੀਟਲ ਕਦੋਂ ਪਹੁੰਚੇ ਤੁਸੀਂ?
ਆ ਸਵੇਰੇ ਪਹੁੰਚੀ।
ਮਾਰ ਕੁਟਾਈ ਕੀਤੀ?
ਹਾਂਜੀ, ਰਾਤ ਬਹੁਤ ਉਹਨਾਂ ਨੇ ਕੁੱਟਿਆ।
ਤੇ ਬੱਚੇ ਕਿੰਨੇ?
ਬੱਚਾ ਇੱਕੋ ਹੀ ਹੈ, ਛੋਟਾ ਬੱਚਾ ਸੱਤਾਂ ਮਹੀਨਿਆਂ ਦਾ।
ਨਾਲ ਹੈ ਤੁਹਾਡੇ?
ਨਹੀਂ, ਖੋਹ ਲਿਆ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਮੈਂ ਤਾਂ ਇਨਸਾਫ ਮੰਗਣਾ ਚਾਹੁੰਦੀ ਹਾਂ।
ਅਸੀਂ ਬਹੁਤ ਦੁਖੀ ਹਾਂ ਭੈਣ ਜੀ। ਮੈਂ ਇਹ ਲੜਕੀ ਦੀ ਮਾਂ ਵਾਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਜਵੰਤ ਕੌਰ। ਅਸੀਂ ਇੰਨੇ ਕੁ ਦੁਖੀ ਹਾਂ ਬੇਟੀ ਤੋਂ, ਜਿੱਦਣ ਤੋਂ ਵਿਆਹਤੀ ਆ। ਸਾਡੀ ਬੇਟੀ ਨੂੰ ਰਾਤ ਨੂੰ ਬਾਰਾਂ ਇੱਕ ਵਜੇ ਕੁੱਟ ਕੇ ਗੱਡੀ 'ਚ ਆ ਕੇ ਥੱਲੇ ਘਰ ਲਾ ਜਾਂਦੇ ਨੇ। ਅਸੀਂ ਨਾ ਕਿ ਇਹਨੂੰ ਦੱਸਦੇ, ਧੀ ਨੂੰ ਅੰਦਰ ਵਾੜ ਲੈਂਦੇ, ਅਸੀਂ ਫਿਰ ਧੀ ਨੂੰ ਮਨਾ ਮਨੂ ਕੇ ਛੱਡ ਆਉਂਦੇ ਹਾਂ। ਉਹ ਫਿਰ ਕੁੱਟਦੇ, ਗੱਡੀ ਲਿਆ, ਗੱਡੀ ਲਿਆ। ਕੁੜੀ ਦੀ ਉਹ ਹਾਲਤ ਕਰਦੇ। ਅਸੀਂ ਬਹੁਤ ਜ਼ਿਆਦਾ ਹੀ ਦੁਖੀ ਹਾਂ ਤੇ ਹਾਂਜੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰੋਗੇ?
ਮੰਗ ਉਹ ਗੱਡੀ ਮੰਗਦੇ ਆ ਤੇ ਅਸੀਂ ਸਵਾਸੋਂ ਕੋ ਮੰਗਨੇ ਵੀ ਇਨਸਾਫ ਮੰਗਨੇ।
ਠੀਕ ਹੈ।
ਹਾਂਜੀ।
ਬਾਪੂ ਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬੋੜੇ ਕਿਸਾਨਾ ਗੁਰਦੁਆਰਾ ਪ੍ਰਧਾਨ। ਮੇਰੇ ਅੱਗੇ ਲੜਕੀ ਦਾ ਘਰ ਹੈ, ਮੇਰੇ ਘਰ ਦਾ ਗੁਆਂਢ ਹੈ। ਮੈਂ ਜਦੋਂ ਦੀ ਕੁੜੀ ਵਿਆਹੀ ਹੈ, ਤਕਰੀਬਨ ਇੱਕ ਵਾਰ ਨਹੀਂ, ਦਸ ਦਿਨ ਬਾਅਦ ਰਾਤ ਦੇ ਬਾਰਾਂ ਵਜੇ ਕੁੱਟ ਕੇ, ਢਾਈ ਵਜੇ ਕੁੱਟ ਕੇ ਘਰ ਬੂਹੇ ਅੱਗੇ ਲਾ ਦੇਣਗੇ, ਗੱਡੀ ਲਾ ਦੇਣਗੇ।
ਕੀ ਨਾਮ ਕੁੜੀਆ ਦਾ?
ਕੁੜੀ ਦਾ ਸਿਮਰਜੀਤ ਕੌਰ, ਸਿਮਰਜੀਤ ਕੌਰ।
ਉਹ ਗੁੱਡੀ ਮੇਰੇ ਥਾਂ ਪੜ੍ਹੀ ਹੈ, ਬਹੁਤ ਪਿਆਰੇ ਬੱਚੇ ਹੈ। ਕਹਿੰਦੇ ਵੀ ਸਾਨੂੰ ਮਾਰ ਕੇ ਮਾਂ ਮਾਂ ਪਿਓ ਇਹ ਕੁੜੀ ਦੇ ਸੋਹਣੇ ਰਿਸ਼ਤੇ ਹੁੰਦੇ ਸੀ, ਕਹਿੰਦੇ ਨਹੀਂ ਸਾਨੂੰ ਤੇ ਤੇਰਾ ਕੱਪੜਾ ਵਿਆਹ ਦਿਓ, ਸਾਨੂੰ ਤੁਸੀਂ ਆਪਣਾ ਕਰ ਲਓ, ਕੀ ਕਹਿੰਦੇ ਉਹਨੂੰ ਜਾਂ ਗੱਲ ਕੀ ਕਹਿੰਦੇ, ਕੀ ਕਰੋ, ਚੁੰਨੀ ਚੜਾ ਚੁੰਨੀ ਚੜਾ ਕਰ ਲਓ। ਪਰ ਫਿਰ ਵੀ ਅਸੀਂ ਪੈਲਸ ਕੀਤਾ, ਸਭ ਕੁਝ ਸਾਂਭੇ ਚੰਗੀ ਵਧੀਆ, ਬੜਾ ਖਰਚਾ ਕੀਤਾ ਸੀ, ਮੈਂ ਨਾ ਖੁਦ ਨਾਲ ਹੀ, ਪਰ ਉਹਨਾਂ ਨੇ ਸਾਨੂੰ ਜੀਣ ਨਹੀਂ ਦਿੱਤੇ। ਕੁੜੀ ਤੇ ਕਿਸੇ ਕੁੜੀ ਖੁਸਰਾ ਕਹਿੰਦੇ ਆ, ਬੱਚਾ ਨਹੀਂ ਹੋਇਆ ਛੇ ਮਹੀਨੇ ਬਾਅਦ, ਕੀ ਪਤਾ ਕਾਹਦਾ ਖੁਸਰਾ ਨੂੰ ਹਾਂ, ਕਿਤੇ ਕੋ ਕਹਿੰਦੇ, ਕਿਤੇ ਕੋ ਕਹਿੰਦੇ ਆ। ਕੁੜੀ ਸਾੜ ਤੇ ਮਾਰ ਤੇ ਕੁੱਟ ਕੁੱਟ ਇਹਨਾਂ ਨੇ। ਹਰ ਹਰ ਮਹੀਨੇ ਬਾਅਦ ਕੁੜੀ ਘਰ, ਹਰ ਮਹੀਨੇ ਬਾਅਦ ਕੁੜੀ ਘਰ।
ਕਿਹਦੇ ਕਿਹਦੇ ਵੱਲੋਂ ਮਾਰ ਕੁਟਾਈ ਕੀਤੀ ਜਾਂਦੀ?
ਹਾਂਜੀ,
ਕਿਹਦੇ ਕਿਹਦੇ ਵੱਲੋਂ ਮਾਰ ਕੁਟਾਈ ਕੀਤੀ ਜਾਂਦੀ ਹੈ?
ਮਾਂ ਪਿਓ ਕੋਈ ਸ਼ਰਾਬੀ ਕਹਿੰਦਾ, ਪਿਓ ਸਹੁਰਾ ਉਹਦਾ ਫੜ ਲਓ, ਉਹਦਾ ਕਹਿੰਦਾ ਫੜ ਲਓ ਇਹਨੂੰ, ਆਓ ਤੇ ਲੱਛਣ।
ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਹੋ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਬਹੁਤ ਵਾਰੀ ਅਸੀਂ ਬ- ਗੱਡੀ ਮੰਗਦੇ ਤੁਹਾਡੇ ਕੋਲ ਵੀ ਗੱਡੀ ਲਿਆ ਤੂੰ ਤਾਂ ਬਚੇਂਗੀ, ਨਹੀਂ ਤਾਂ ਤੂੰ ਤਾਂ ਚੱਲ ਜਾ ਇੱਥੋਂ। ਨੰਬਰ ਦੋ, ਇਹ ਕੁੜੀ ਨੂੰ ਇੰਨਾ ਕੁੱਟਮਾਰ ਕਰਦੇ ਆ ਕਿ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ। ਅਸੀਂ ਬਹੁਤ ਬਜ਼ੁਰਗ ਬੰਦੇ ਆ, ਉਹੀ ਮੇਰੀ ਇਹਦੀ ਮਾਂ ਹੀ ਮੇਰੀ ਧੀਆਂ ਵਰਗੀ ਹੈ, ਉਹ ਸਾਡੇ ਬੱਚੇ ਧੀਆਂ ਵਰਗੇ ਹੀ ਹੈ, ਸਾਨੂੰ ਉਹ ਮਾੜੇ ਨਹੀਂ ਗੇ। ਪਰ ਜਦੋਂ ਅਸੀਂ ਤੇ ਚੱਲਦੇ ਨਹੀਂ ਸਾਡਾ ਚੱਲਦੇ ਉਲਟ ਹੈ। ਜਦੋਂ ਅਸੀਂ ਮਿੰਨਤਾਂ ਵੀ ਕੀਤੀਆਂ, ਹੱਥ ਵੀ ਜੋੜੇ ਜਾ ਕੇ ਉਹਨਾਂ ਅੱਗੇ, ਪੈਰ ਹੀ ਫੜੇ ਵੀ ਸਾਡੀ ਧੀ ਵਸਾ ਲਓ, ਸਾਡੀ ਧੀ ਵਸਾ ਲਓ। ਹੈਂ, ਨਹੀਂ ਸਾਡੀ ਮੰਨਦੇ ਨਹੀਂ, ਲੈ ਜਾਓ ਲੈ ਜਾਓ ਇਹਨੂੰ ਛੁੱਟਰ ਦਾ ਫਲਾਨਾ ਜੇ ਇੰਨੀਆਂ ਗੱਲਾਂ ਧੀ ਉਹ ਧੀਆਂ ਨਹੀਂ ਉਹਨਾਂ ਦੇ ਘਰ ਧੀ ਉਹ ਨਿਕਲੀ ਸੀ ਤੇ ਗੁਆਂਢ ਵਸ ਰਹੀ ਹੈ, ਗੁਆਂਢ ਕੱਢ ਕੇ ਲੈ ਗਿਆ ਕੋਈ, ਉੱਥੇ ਵਸ ਰਹੀ ਹੈ, ਉਹਨੂੰ ਉਹਨੂੰ ਤਾਂ ਘਰ ਵਾੜ ਦਿਓ, ਇਹ ਧੀ ਨਹੀਂ ਇਹਦੇ।
ਠੀਕ। ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋ?
ਇਹ ਪ੍ਰਸ਼ਾਸਨ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਹਾਂਜੀ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਗੁਰ ਵਧੀਆ ਜੀ, ਗੁਰਪ੍ਰੀਤ ਸਿੰਘ ਗੱਲ ਕਰ ਰਹੇ?
ਹਾਂਜੀ ਹਾਂਜੀ ਭਾਜੀ।
ਹਾਂਜੀ, ਪੱਤਰਕਾਰ ਜਤਿੰਦਰ ਸੋਢੀ ਗੱਲ ਕਰ ਰਹੇ ਜੀ।
ਹਾਂਜੀ ਹਾਂਜੀ ਭਾਜੀ, ਮੈਨੂੰ ਹਾਂਜੀ ਪਤਾ।
ਹਾਂ, ਹਾਂਜੀ,
ਮੈਂ ਫੋਨ ਅੰਦਰ ਪਿਆ, ਮੇਰਾ ਪਤਾ ਨਹੀਂ ਲੱਗਾ ਜੀ।
ਠੀਕ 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 ਹੈ।
ਭਾਜੀ ਇਹ ਕੱਲ੍ਹ ਸਾਨੂੰ ਟਾਈਮ ਦਿੱਤਾ ਕੱਲ੍ਹ ਪੰਜ ਵਜੇ ਦਾ, ਤੇ ਤੁਹਾਡੇ ਅੱਗੇ ਰਿਕੁਐਸਟ ਹੈ ਕਿਉਂਕਿ ਸਾਡਾ ਮਤਲਬ ਕਿ ਮਸਲਾ ਹੱਲ ਹੋ ਸਕਦਾ, ਤੇ ਕੱਲ੍ਹ ਦਾ ਟਾਈਮ ਦਿੱਤਾ, ਤੁਸੀਂ ਪਲੀਜ਼ ਥੋੜ੍ਹਾ ਵੇਟ।
ਹੂੰ ਹੂੰ ਨਹੀਂ, ਪਤਾ ਕੀ ਆ, ਉਹ ਮਸਲਾ ਹੱਲ ਹੋ ਜਾਂਦਾ ਤੁਹਾਡਾ, don't worry, ਆਪਾਂ ਨੂੰ ਉਹ ਚੱਕਰ ਨਹੀਂ ਆ।
ਹਾਂਜੀ
ਅਸੀਂ ਤਾਂ ਖੁਦ ਚਾਹੁੰਦੇ ਹੁੰਦੇ ਆ ਕਿ ਕਿਸੇ ਦਾ ਘਰ ਵੱਸ ਜਾਵੇ ਉਹਦੇ ਤੋਂ, ਹੈ ਨਾ।
ਹਾਂਜੀ
ਉਹਨਾਂ ਦੀ ਖਬਰ ਕੀਤੀ ਆ, ਉਹਨਾਂ ਆਰੋਪ ਲਾਏ, ਉਹਦੇ ਸੰਬੰਧੀ ਤੁਹਾਡਾ ਪੱਖ ਜਾਣਨਾ ਸੀ।
ਹਾਂਜੀ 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 ਮੈਂ ਮੰਨਦਾ ਵਾਂ ਕਿ ਉਹਨਾਂ ਨੇ ਇੱਦਾਂ ਕਿਹਾ ਕਿ ਹਾਂ ਦਾਜ ਮੰਗਦੇ, ਗੱਡੀ ਮੰਗਦੇ, ਮੈਨੂੰ ਪਤਾ ਭਾਜੀ।
ਹਾਂਜੀ
ਉਹ ਕੁਝ ਵੀ ਬਣਾ ਸਕਦੇ ਨੇ ਕਿਉਂਕਿ ਕੁੜੀ ਵਾਲੇ ਨੇ, ਕਿਉਂਕਿ ਸੁਣਵਾਈ ਮੁੰਡੇ ਦੀ ਨਹੀਂ ਹੈਗੀ, ਕੁੜੀ ਦੀ ਹੈਗੀ, ਮੈਨੂੰ ਪਤਾ ਵਾ।
ਜੀ ਜੀ ਜੀ।
ਹਾਂ, ਕੁੜੀ ਦਾ ਹੀ ਹੈ। ਤੇ ਬਸ ਇਹ 'ਚ
ਨਹੀਂ, ਉਹ ਤਾਂ ਦੋਵਾਂ ਤਰ੍ਹਾਂ ਦਾ ਪੱਖ, ਹੁਣ ਅਸੀਂ ਇੱਕ ਦਾ ਪੱਖ ਸੁਣਿਆ, ਤੁਹਾਡੇ ਨਾਲ ਤਾਂ ਸੰਪਰਕ ਕੀਤਾ ਕਿ ਆਪਾਂ ਜੋ ਸੱਚਾਈ ਆ ਉਹ ਮਤਲਬ ਕਿ ਸਾਹਮਣੇ ਰੱਖੀਏ, ਹੈ ਨਾ ਜੀ।
ਨਾ। ਹਾਂਜੀ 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 ਉਹਨਾਂ ਨੇ ਸੱਚਾਈ ਰੱਖ ਲਈ ਸਾਹਮਣੇ, ਸਾਡੇ ਕੋਲ ਕੋਈ, ਕਿਉਂਕਿ ਰੱਬ ਵੇਖਣ ਦਿਆ ਭਾਜੀ, ਸਭ ਕੁਝ ਵੇਖਣ ਦਿਆ। ਜੋ ਮਰਜ਼ੀ ਉਹ ਕਰੀ ਬਣਾਉਣ ਨੂੰ, ਕੁਝ ਵੀ ਬਣਾ ਸਕਦੇ ਆ, ਇਹ ਬਣਾ ਸਕਦੇ ਸੀ ਮੇਰੇ ਮਾਂ ਦੇ।
ਹੂੰ ਹੂੰ ਮਾਰ ਕੁੱਟ ਦੇ ਜਿਹੜੇ ਆਰੋਪ ਲਾਏ ਗਏ, ਉਹਨੂੰ ਕਿਵੇਂ ਦੇਖਦੇ ਹੋ? ਕਹਿੰਦੇ ਕਿ ਬੁਰੀ ਤਰ੍ਹਾਂ ਮਾਰ ਕੁੱਟ ਕੀਤੀ ਗਈ।
ਨਹੀਂ ਨਹੀਂ ਭਾਜੀ, ਇਹ ਉਹ ਜੋ ਮਰਜ਼ੀ ਬਣਾ ਸਕਦੇ, ਕਿਉਂਕਿ ਗਵਾਹ ਮੇਰੇ ਚਾਚੇ ਹੋਣੇ ਵੀ ਇੱਥੇ ਹੀ, ਮੇਰੇ ਸਾਰੇ ਕੱਲ੍ਹ ਸਰਪੰਚ ਵੀ ਇੱਥੇ ਹੀ, ਤੇ ਮੇਰੇ ਲਾਗੇ ਚਾਚੇ ਤਾਈ ਆਂਟੀ ਵੀ ਲਾਗੇ ਇੱਥੇ।
ਹੂੰ ਹੂੰ
ਕੋਈ ਮਾਰਿਆ ਕੁੱਟਿਆ ਕੁਝ ਨਹੀਂ, ਜੇ ਮਾਰਿਆ ਕੁੱਟਿਆ ਹੁੰਦਾ ਉਧਰ ਰਾਤ ਨੂੰ ਚਾਚਾ ਲੈ ਕੇ ਗਿਆ, ਉਧਰ ਚਾਚਾ ਕਹਿੰਦਾ ਕਿ ਕੁੱਟਿਆ, ਉਧਰ ਰਾਤ ਚੱਲ ਗਈ ਇੱਥੋਂ, ਉਧਰ ਨਹੀਂ ਬੇਹੋਸ਼ ਹੋਈ ਜਾ ਕੇ, ਉਧਰ ਰੋਟੀ ਪਾਣੀ ਵੀ ਘਰ ਜਾ ਕੇ ਖਾਧਾ, ਅਗਲੇ ਦਿਨ ਜਾ ਕੇ ਉਧਰ ਦਾਖਲ ਹੋਈ ਹੈ ਨਾ, ਫਿਰ ਬੇਹੋਸ਼ ਥੋੜ੍ਹੀ।
ਹੂੰ ਹੂੰ ਹਾਲਤ ਕਾਫੀ ਗੰਭੀਰ ਦੇਖ ਦਿਖ ਰਹੀ ਆ, ਜਿੱਦਾਂ ਨਿਸ਼ਾਨ ਵਗੈਰਾ ਕਾਫੀ ਪਏ ਹੁੰਦੇ ਫੇਸ 'ਤੇ ਜਾਂ ਕਿੱਦਾਂ।
ਉਹ ਭਾਜੀ ਇਹ ਆਪਣੇ ਜਾ ਕੇ ਘਰ ਵੀ ਪਾ ਸਕਦੇ ਨੇ, ਮਾਂ ਪਿਓ ਵੀ ਪਾ ਸਕਦਾ, ਕੁਝ ਵੀ ਬਣਾਉਣਾ ਹੋਵੇ।
ਜੀ
ਹੁਣ ਮੇਰੇ ਧੌਣ ਦੇ ਨਿਸ਼ਾਨ ਪਏ ਆ, ਤੁਸੀਂ ਉੱਥੇ ਮੈਨੂੰ ਵੇਖਿਆ ਹੋਊਗਾ, ਪੁਲਿਸ ਵਾਲਿਆਂ ਨੇ ਵੇਖਿਆ ਹੋਊਗਾ, ਮੇਰੇ ਵੀ ਨਿਸ਼ਾਨ ਪਏ ਆ।
ਜੀ ਜੀ। ਤਾਂ ਉਹ ਇਹ ਵੀ ਕਹਿੰਦੇ ਕਹਿੰਦੇ ਬੱਚਾ ਆ ਛੋਟਾ ਜਿਹਾ ਤੇ ਬੱਚੇ ਨੂੰ ਵੀ ਖੋਹ ਲਿਆ ਗਿਆ, ਬੱਚਾ ਜਿਹੜਾ ਤੁਹਾਡੇ ਕੋਲ ਆ ਹੁਣ?
ਹਾਂਜੀ ਹਾਂਜੀ ਬੱਚ- ਹਾਂਜੀ ਬੱਚੇ, ਹਾਂਜੀ ਬੱਚਾ ਸਾਡੇ ਕੋਲ ਆ। ਕਹਿੰਦੀ ਕਿ ਮੈਨੂੰ ਤਲਾਕ ਚਾਹੀਦਾ, ਮੈਂ ਬੱਚਾ ਨਹੀਂ ਰੱਖਣਾ।
ਜੀ
ਤੇ ਉਹਨੂੰ ਮਾਰਿਆ ਕੁੱਟਿਆ, ਬੱਚੇ ਦੇ ਨਿਸ਼ਾਨ ਪਏ, ਬੱਚਾ ਉਦੋਂ ਦਾ ਡਰਿਆ ਹੋਇਆ ਵਾ, ਬੱਚੇ ਨੂੰ ਇੰਨਾ ਸਹਿਮਿਆ ਹੋਇਆ ਨਾ ਕੋਈ ਸ- ਕਹਿ ਨਹੀਂ ਸਕਦੇ ਉਹਨੂੰ।
ਜੀ ਜੀ।
ਉਹਦਾ ਕੀ ਵਿਚਾਰੇ ਦਾ ਕਸੂਰ ਹੈ? ਮੈਂ ਸਗੋਂ ਉਹਨੂੰ ਕਿਹਾ ਕਿ ਇਹਨੂੰ ਬੱਚੇ ਨੂੰ ਕਿਉਂ ਮਾਰਦੀ ਹੈ, ਤੇ ਉਹਨੇ ਫੇਰ ਦੋ ਤਿੰਨ ਚਪੇੜਾਂ ਦੇ ਬੱਚੇ ਤੇ ਮਾਰਤੀਆਂ।
ਹੂੰ ਜੀ। ਝ ਝਗੜਾ ਕਿਸ ਚੀਜ਼ ਨੂੰ ਲੈ ਕੇ ਹੁੰਦਾ ਤੁਹਾਡੇ ਘਰ ਦੇ ਵਿੱਚ?
ਕਹਿੰਦੀ ਮੈਂ ਮਾਰਨਾ ਇਹਨੂੰ। ਝਗੜਾ ਕੇ ਕੁਝ ਨਹੀਂ, ਨਿੱਕੀ ਨਿੱਕੀ ਗੱਲ ਤੋਂ ਤਮਾਸ਼ਾ ਲਾਉਂਦੀ ਹੈ। ਮੇਰੇ ਮਾਂ ਪਿਓ ਨੂੰ ਚੰਗਾ ਨਹੀਂ ਸਮਝਦੀ ਕਿ ਇਹ ਮਤਲਬ ਘਰ ਵਿੱਚ ਨਾ ਹੋਣ। ਅਸੀਂ ਵੱਖ ਹੋ ਕੇ ਭਾਜੀ ਵੇਖ ਲਿਆ ਕਿ ਚਲੋ ਵੱਖ ਹੋ ਕੇ ਵੇਖ ਲੈਂਦੇ ਹਾਂ। ਇਹ ਵੱਖ ਹੋ ਕੇ ਵੇਖਿਆ, ਫੇਰ ਵੀ ਨਿੱਕੀ ਨਿੱਕੀ ਗੱਲ ਤੋਂ ਮਤਲਬ ਕਿ ਮੈਂ ਮੰਮੀ ਡੈਡੀ ਨੂੰ ਕੰਜਰ ਕੁੱਤੇ ਤੋਂ ਬਿਨਾਂ ਬੋਲਦੇ ਨਹੀਂ, ਤੇ ਗਾਲਾਂ ਕੱਢਦੀ, ਗੰਦੀਆਂ ਗੰਦੀਆਂ ਗਾਲਾਂ, ਬੰਦਿਆਂ ਵਾਂਗੂ ਗਾਲਾਂ ਕੱਢਦੀ ਭਾਜੀ।
ਜੀ। ਕਿਵੇਂ ਦ- ਦੇਖਦੇ ਹੋ ਗੁਰਪ੍ਰੀਤ ਜੀ ਆਰੋਪ ਜਿਹੜੇ ਲਾਏ ਗਏ ਤੁਹਾਡੇ ਤੇ?
ਹਾਂਜੀ ਰੋ ਭਾਜੀ, ਮੈਂ ਹੁਣ ਤੁਹਾਨੂੰ ਇਹ ਮਤਲਬ ਕਿ ਤੁਹਾਨੂੰ ਇਹ ਥੋੜ੍ਹੀ ਰਿਕੁਐਸਟ ਕਰ ਸਕਦਾ, ਮੈਨੂੰ ਥੋੜ੍ਹਾ ਟਾਈਮ ਦਿਓ, ਇੱਕ ਦਿਨ ਦਾ ਟਾਈਮ ਦਿਓ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਜੇ ਤੁਹਾਡਾ ਨਾ ਹੀ ਨਿਬੜਦਾ ਫਿਰ ਤੁਹਾਨੂੰ ਅੱਜ ਦੱਸਾਂਗੇ।
ਠੀਕ ਹੈ।
ਹਾਂਜੀ, ਮੈਨੂੰ ਇੱਕ ਦਿਨ ਦਾ ਟਾਈਮ ਦਿਓ, ਕੱਲ੍ਹ ਦਾ ਟਾਈਮ ਦਿਓ ਪੰਜ ਵਜੇ ਤੱਕ।
ਨਹੀਂ, ਔਰ ਉਹ ਉਹ ਤਾਂ ਕੋਈ ਗੱਲ ਨਹੀਂ, ਤੁਸੀਂ ਦੇ- ਦੇਖੋ ਆਪਣਾ।
ਹਾਂਜੀ।
ਮੈਂ ਕਿਹਾ ਆਰੋਪ ਜਿਹੜੇ ਲਾਏ ਗਏ ਆ ਤੁਹਾਡੇ ਤੇ, ਕਿਵੇਂ ਦੇਖਦੇ ਹੋ ਕਿ ਕਿੰਨੀ ਕੁ ਸੱਚਾਈ ਉਹਨਾਂ ਦੇ ਵਿੱਚ?
ਉਹਨਾਂ ਦੇ ਸਾਈ ਚਾਈ ਮਤਲਬ ਕਿ ਮੈਂ ਤੁਹਾਨੂੰ ਭਾਜੀ ਕਹਿ ਸਕਦਾ ਕਿ ਉਹ ਕੁੜੀ ਵਾਲੇ ਕੁਝ ਵੀ ਕਰ ਸਕਦੇ ਨੇ, ਕਿਉਂਕਿ ਸਾਡੀ ਸੁਣਵਾਈ ਕੁਝ ਨਹੀਂ ਹੋ ਸਕਦੀ, ਕਿਉਂਕਿ ਥਾਣੇ ਵੀ ਹੋ ਆਏ ਆ, ਸਾਡੀ ਸੁਣਵਾਈ ਕੁਝ ਨਹੀਂ, ਕਿਉਂਕਿ ਉਹ ਕੁਝ ਵੀ ਕਰ ਸਕਦੇ ਨੇ, ਕਿਉਂਕਿ ਉਹਨੇ ਆਪਣੇ ਕਿਹਾ ਕਿ ਮੇਰੇ ਬ- ਮਾਰਿਆ ਕੁੱਟਿਆ, ਪਿੱਛੇ ਮੰਮੀ ਉਹਦੀ ਵੀ ਆਈ ਸੀ, ਮਹੀਨਾ ਕੁ ਹੋਇਆ ਵਾ, ਥਾਣੇ ਵੀ ਆਏ, ਥਾਣੇ ਵਾਲਿਆਂ ਨੇ ਕਿਹਾ ਕਿ ਕੋਈ ਗੱਲਬਾਤ ਹੁੰਦੀ ਆ ਸਾਨੂੰ ਦੱਸਣਾ, ਮਾਰਨਾ ਕੁੱਟਣਾ ਨਹੀਂ।
ਜੀ। ਠੀਕ ਹੈ।
ਇਹਨੇ ਮੇਰੇ ਕੁੜੀ ਨੇ ਪਹਿਲਾਂ ਚਪੇੜਾਂ ਮਾਰੀਆਂ। ਭਾਜੀ ਬੰਦਾ ਇੱਕ ਝੁੱਡੂ ਤੇ ਨਹੀਂ ਹੁੰਦਾ, ਜਦੋਂ ਚਪੇੜਾਂ ਮਾਰੀ ਜਾਂਦੇ ਮਾਰੀ ਜਾਂਦੇ, ਤੇ ਮੇਰੀ ਕਮੀਜ਼ ਪਾੜੀ, ਮੇਰੇ ਮੂੰਹ ਤੇ ਚਪੇੜਾਂ ਮਾਰੇ, ਕਿੰਨਾ ਕੁ ਬੰਦਾ ਚਿਰ ਖਾਏ?
ਜੀ ਜੀ।
ਪਹਿਲਾਂ ਬੰਦਾ ਕੋਈ ਸਟੈਪ ਚੱਕਦਾ ਹੀ, ਫੇਰ ਅੱਗੋਂ ਮਤਲਬ ਇੱਕ ਦੋ ਮਾਰਦਾ ਹੀ ਹੈ ਨਾ।
ਜੀ।
ਮੈਨੂੰ ਕਿੰਨਾ ਮਾਰਿਆ ਯਾਰ, ਮੈਂ ਬੇਇੱਜ਼ਤੀ ਕਰਾ, ਮੈਂ ਸਾਰਿਆਂ ਸਾਹਮਣੇ ਬੇਇੱਜ਼ਤੀ ਹੋਈ ਮੇਰੀ ਕਿ ਤੂੰ ਇੰਨਾ ਬੰਦਾ ਥੱਲੇ ਲੱਗਾ ਯਾਰ, ਜਨਾਨੀ ਕੋਲ ਜੁੱਤੀਆਂ ਖਾਈ ਜਾਂਦਾ ਵਾ।
ਜੀ।
ਕਿਉਂਕਿ ਇਹ ਮੇਰੇ ਮਾਂ ਪਿਓ ਨੂੰ ਚੰਗਾ ਨਹੀਂ ਸਮਝਦੀ, ਕਹਿੰਦੀ ਕਿ ਇਹ ਮਰ ਜੇ ਸਾਡੇ ਲਈ ਜਿੱਥੇ ਮਰਜ਼ੀ ਜਾਣੇ, ਇਹ ਘਰ ਵਿੱਚ ਨਹੀਂ ਹੋਣੇ ਚਾਹੀਦੇ।
ਹੂੰ ਜੀ। ਤੁਹਾਡਾ ਕਹਿਣਾ ਕਿ ਉਹ ਤੁਹਾਡੇ ਵੱਲੋਂ ਨਹੀਂ ਕੀਤੀ ਗਈ, ਉਹਨਾਂ ਦੇ ਵੱਲੋਂ ਮਤਲਬ ਹੱਥੋਂ ਪਾਈ ਕੀਤੀ ਗਈ?
ਤੇ ਨਿੱਕੇ ਬੱਚੇ ਹੱਥੋਂ ਪਾਈ ਕੀਤੀ, ਕਿਉਂਕਿ ਉਹ ਮਤਲਬ ਕਿ ਚਾਹੁੰਦੀ ਕਿ ਇਹ ਮਾਂ ਪਿਓ ਮੇਰਾ ਇਹਦਾ ਮਾਂ ਪਿਓ ਇੱਥੇ ਨਾ ਰਵੇ, ਮੈਂ ਇਕੱਲੀ ਇੱਥੇ ਰਵਾਂ,
ਜੀ ਜੀ। ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਕਿਉਂਕਿ ਉਹਨਾਂ ਦਾ ਘਰ ਹੈ ਵਾ, ਸਭ ਕੁਝ ਉਹਨਾਂ ਦਾ ਵਾ, ਕਿਉਂਕਿ ਮੈਂ ਉਹਨਾਂ ਦੇ ਬਿਨਾਂ ਕੁਝ ਵੀ ਨਹੀਂ ਕਰ ਸਕਦਾ। ਮਾਂ ਪਿਓ ਆ, ਉਹਨਾਂ ਨੇ ਮੈਨੂੰ ਇੰਨਾ ਵੱਡਾ ਕੀਤਾ, ਪਾਲਿਆ ਪੋਸਿਆ, ਉਹਨਾਂ ਦੀ ਮੈਂ ਬਦੌਲਤ ਇੱਥੋਂ ਤੱਕ ਤੁਰਿਆ ਫਿਰਦਾ।
ਬਿਲਕੁਲ। ਠੀਕ
ਮਾਂ ਪਿਓ ਨੂੰ ਨਹੀਂ ਛੱਡ ਸਕਦਾ ਮੈਂ, ਮਾਂ ਪਿਓ ਵੀ ਛੱਡ ਕੇ ਵੇਖ ਲਿਆ, ਪਰ ਉਹ ਨਹੀਂ, ਉਹ ਨਿੱਕੀ ਨਿੱਕੀ ਗੱਲ ਤੋਂ ਭਾਜੀ ਟੋਕਦੀ ਰੋਕਦੀ ਟੋਕਦੀ ਹੈ।
ਠੀਕ ਠੀਕ ਹੈ ਵੀਰ ਜੀ, ਧੰਨਵਾਦ।
ਹਾਂਜੀ।
India Crime News, जुल्म के खिलाफ जंग। आप देख रहे हैं India Crime News.